ਉਹਨਾਂ ਦੀ ਜਿਹੜੀ ਐਪਲੀਕੇਸ਼ਨ ਪਹਿਲੇ ਉਹਨਾਂ ਨੇ ਅਮੈਂਡਮੈਂਟ ਲਗਾਈ ਸੀ ਉਹ ਲੀਗਲੀ ਵੈਲਿਡ ਨਹੀਂ ਸੀਗੀ ਇਸ ਕਰਕੇ ਫਿਰ ਉਹਨਾਂ ਨੂੰ ਉਹ ਵਿਡਰੋਅ ਕਰਨੀ ਪਈ। ਫਰਿਆ ਨਾਲ ਅੱਜ ਇੱਕ ਹੋਰ ਫਰੈਸ਼ ਰਿਮਾਂਡ ਆਰਡਰ ਆਇਆ ਔਰ ਫਿਰ ਐਪਲੀਕੇਸ਼ਨ ਮਜੀਠੇ ਦੇ ਵਕੀਲਾਂ ਨੇ ਕਿਹਾ ਕਿ ਇਹਨਾਂ ਦੇ ਤਰਫੋਂ ਵਾਪਸ ਲੈਣ ਲਈ ਮੈਨੂੰ ਇਹ ਵਿਸਤਾਰ ਨਾਲ ਦੱਸੋ। ਅੱਜ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀਗੀ ਉਹ ਲੀਗਲੀ ਵੈਲਿਡ ਨਹੀਂ ਸੀ ਇਸ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਫਿਰ ਉਹਨਾਂ ਨੇ ਕਾਫੀ ਆਪਣਾ ਅਪੋਲੋਜੀ ਕਰਕੇ ਤੇ ਉਹਨੂੰ ਵਿਧਰਾ ਕੀਤਾ ਆਪਣੀ ਐਪਲੀਕੇਸ਼ਨ ਨੂੰ ਜਿਹੜੀ ਫੈਕਚੁਅਲ ਪੋਜੀਸ਼ਨ ਸੀਗੀ ਉਹ ਕਿਹਾ ਕਿ ਉਹਨਾਂ ਨੇ ਅਸੀ ਨਵੀਂ ਐਪਲੀਕੇਸ਼ਨ ਲਗਾਵਾਗੇ ਫਿਰ ਅਸੀਂ ਕਰਾਂਗੇ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਪਹਿਲੇ ਉਹਨਾਂ ਨੇ ਅਮੈਂਡਮੈਂਟ ਹੀ ਲਗਾਈ ਸੀ ਉਹ ਲੀਗਲੀ ਵੈਲਿਡ ਨਹੀਂ ਸੀਗੀ ਇਸ ਕਰਕੇ ਫਿਰ ਉਹਨਾਂ ਨੂੰ ਉਹ ਵਿਧਰਾ ਕਰਨੀ ਪਈ ਇੱਕ ਜਿਹੜਾ ਕਹਿੰਦੇ ਫਰੈਸ਼ ਰਿਮਾਂਡ ਆਰਡਰ ਅੱਜ ਆ ਗਿਆ ਇੱਕ ਕੱਲ ਸੀਗਾ 5 ਤਰੀਕ ਸੀਗੀ 6 ਸੀਗੀ ਐਗਜੈਕਟ ਹੁਣ ਕੀ ਸਿਚੁਏਸ਼ਨ ਹੈ ਫਰੈਸ਼ ਰਿਮਾਂਡ ਆਰਡਰ ਦੇਖੋ ਇਹਦੇ ਵਿੱਚ ਕੀ ਸੀਗਾ ਕੋਰਟ ਦੇ ਵਿੱਚ ਜਿਹੜਾ ਆਰਡਰ ਆਇਆ ਸੀਗਾ ਉਹਦੇ ਵਿੱਚ 6 ਜੂਨ ਗਲਤੀ ਦੇ ਨਾਲ ਟਾਈਪੋਗ੍ਰਾਫੀਕਲ ਐਰਰ ਹੋ ਗਿਆ ਸੀ 6 ਜੂਨ ਲਿਖਿਆ ਗਿਆ ਸੀ ਤਾਂ ਕੋਰਟ ਨੇ ਉਸ ਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਦੇਣਾ ਸੀ ਅਮੈਂਡ ਕਰਕੇ ਉਹਦੇ 6 ਜੁਲਾਈ ਕਰਤਾ ਸੀ ਤਾਂ ਉਸ ਸੇਕਿੰਸ ਦੇ ਬਾਰੇ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਐਪਲੀਕੇ ਬੀ ਇਹ ਦੁਬਾਰਾ ਜਿਹੜਾ ਆਰਡਰ ਰੈਫਰੈਸ਼ ਆਇਆ ਤਾਂ ਉਹਦੇ ਸਿਰਫ ਇਹ ਕੰਨਾ ਲਿਖਿਆ ਹੈ ਵੀ 6 ਜੂਨ ਨੂੰ 6 ਜੁਲਾਈ ਸਮਝਿਆ ਜਾਵੇ ਤੇ ਨੈਕਸਟ ਡੇਟ ਜਿਹੜੀ ਹੈਗੀ ਉਹਦੇ ਰਿਮਾਂਡ ਜਿਹੜਾ 6 ਜੁਲਾਈ ਤੱਕ ਦਾ ਸੀ ਤੇ 6 ਜੁਲਾਈ ਨੂੰ ਉੱਥੇ ਪੇਸ਼ ਕਰਨਾ ਉਹੀ ਆਰਡਰ ਜਿਹੜਾ ਸੀਗਾ ਇਹਨਾਂ ਨੇ ਅੱਜ ਚੈਲੰਜ ਕਰਨ ਲਈ ਜਿਹੜੇ ਕੱਲ ਜੀ ਦੇ ਕਰਕੇ ਡੇਟ ਲਈ ਥੀ ਸੀ ਅੱਜ ਇੱਕ ਪ੍ਰੋਸੀਜਰਲ ਲੈਪਸ ਕਰਕੇ ਜਿਹੜੇ ਕਿ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ ਜੀਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਹੀ ਗਲਤ ਹੈ ਤਾਂ ਉਹਨਾਂ ਨੇ ਵਿਦਡਰਾ ਕਰਕੇ ਦੁਬਾਰਾ ਐਪਲੀਕੇਸ਼ਨ ਫਾਈਲ ਕਰਨ ਦੀ ਲਿਬਰਟੀ ਲਈਤੀ ਹੈ ਤੇ ਅਗਲੀ ਤਰੀਕ ਜਿਹੜੀ ਹੈ ਹੁਣ ਟਿਊਜ਼ਡੇ ਦੀ ਹੈ ਹਾਈ ਕੋਰਟ ਦੇ ਵਿੱਚ ਸੋ ਸੌਫਤੀ ਜੇ ਦੱਸੋ ਕਿ ਜਿਹੜੀ ਐਪਲੀਕੇਸ਼ਨ ਟੈਕਨੀਕਲੀ ਗਲਤ ਹੈ ਕੀ ਪ੍ਰੋਸੀਜਰ ਕੀ ਕਿਹਾ ਹੁੰਦਾ ਕੀ ਹੈ ਦੇਖੋ ਇਹਦੇ ਵਿੱਚ ਕੀ ਹੁੰਦਾ ਜਦੋਂ ਵੀ ਕੋਈ ਕੇਸ ਦੇ ਵਿੱਚ ਅਮੈਂਡਮੈਂਟ ਐਪਲੀਕੇਸ਼ਨ ਹੁੰਦੀ ਹੈ ਤਾਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਹੈ ਫॉर ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਇਹ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ ਆਹ ਪਹਿਰਿਆਂ ਦੇ ਵਿੱਚ ਅਮੈਂਡਮੈਂਟ ਹੈ ਇਹਨਾਂ ਨੇ ਸਿੱਧੀ ਸਿੱਧੀ ਇਕ ਪਲੇਸ ਔਨ ਰਿਕਾਰਡ ਦੀ ਐਪਲੀਕੇਸ਼ਨ ਲਗਾਈ ਸੀ ਉਹਦੇ ਵਿੱਚ ਨਾਲ ਅਮੈਂਡੇਡ ਪਟੀਸ਼ਨ ਲਗਾਤੀ ਸੀ ਤਾਂ ਕੋਰਟ ਵੱਲੋਂ ਬਿਨਾਂ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇੱਕ ਟੈਕਨੀਕਲ ਇਸ਼ੂ ਸੀਗਾ ਜਿਹਦੇ ਕਰਕੇ ਕੋਰਟ ਨੇ ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਵਿਧਰੋਅ ਕੀਤੀ ਹੈ ਤੇ ਹੁਣ 6 ਜੁਲਾਈ ਨੂੰ ਵਿਕਰਮ ਮਜੀਠੀਆ ਨੂੰ ਮੋਹਾਲੀ ਕੋਰਟ ਵਿੱਚ ਪੇਸ਼ 6 ਜੁਲਾਈ ਨੂੰ ਮੋਹਾਲੀ ਦੇ ਵਿੱਚ ਤੇ ਇੱਥੇ ਜਿਹੜੀ ਤਰੀਖ ਹੈ 8 ਜੁਲਾਈ ਹੈ ਠੀਕ ਹੈ ਠੀਕ ਹੈ ਬਿਲਕੁਲ